ਅਕਾਲ ਜੀ ਸਾਰਿਆਂ ਨੂੰ, ਹੋਰ ਸਾਰੇ ਕਿਵੇਂ ਹੋ? ਇੱਧਰ ਧਰੀ ਆਪਾਂ ਚਾਹ, ਟਾਈਮ ਹੈਗਾ ਦੁਪਹਿਰ ਦਾ ਤਿੰਨ ਵਜੇ ਦਾ, ਤੇ ਅੱਜ ਮੈਂ ਲੱਗੀ ਹਾਂ ਤਿੰਨ ਵਜੇ ਤੋਂ ਵਲੌਗ ਸਟਾਰਟਿੰਗ ਕਰਨ। ਇੱਧਰ ਧਰੀ ਹੋਈ ਆਪਾਂ ਚਾਹ ਤੇ ਬੱਚਿਆਂ ਨੂੰ ਆਪਾਂ ਖਾਣਾ ਖੁਣਾ ਖਵਾਤਾ, ਸਕੂਲ ਤੋਂ ਆਏ ਸੀ। ਤੇ ਹੁਣ ਆਪਾਂ ਜਿਹੜਾ ਕਿ ਸਬਜ਼ੀ ਸੁਬਜ਼ੀ ਦਾ ਕਰਾਂਗੇ, ਰੋਟੀ ਰੂਟੀ ਦਾ ਕੀ ਕੀ ਬਣਾਉਂਦੇ ਆ ਵੇਖਦੇ ਆ। ਪਰ ਵੈਸੇ ਮੇਰਾ ਦੁੱਧ ਵੀ ਥੋੜਾ ਪਿਆ ਸੀ ਕੱਲ ਵਾਲਾ ਹਜੇ, ਤੇ ਜਿਹੜਾ ਆਪਾਂ ਕੱਲ ਦੁੱਧ ਲਿਆਂਦਾ ਸੀ ਉਹਦੇ ਤੇ ਕੁਛ ਸੇਵੀਆਂ ਬਣਾ ਲਈਆਂ, ਕੁਛ ਖੀਰ ਬਣਾ ਲਈ, ਕੁਛ ਹਜੇ ਦੁੱਧ ਪਿਆ ਵਾ। ਤੇ ਹੁਣ ਮੇਰਾ ਕੁਛ ਇਰਾਦਾ ਬਣ ਡਿਆ ਵੈਸੇ ਕਿ ਜਾਂ ਤੇ ਪਨੀਰ ਬਣਾ ਲਾਂ, ਪਨੀਰ ਦੀ ਭੁਰਜੀ ਵੀ ਨਹੀਂ ਆਂਦੇ ਖਾਣੀ ਬੱਚੇ, ਤੇ ਲੱਗਦਾ ਵਾ ਕਿ ਨਾ ਕੁਛ ਨਾ ਕੁਛ ਕਰਦੀ ਆ, ਫਿਰ ਵਿਖਾਉਂਦੀ ਤੁਹਾਨੂੰ ਕਿ ਕੀ ਆਪਾਂ ਟਰਾਈ ਕਰਦੇ ਆ। ਬੱਚਿਆਂ ਨੂੰ ਰੋਟੀ ਰਾਟੀ ਆਪਾਂ ਖਵਾਤੀ, ਸਕੂਲ ਤੋਂ ਆਏ ਸੀ, ਤੇ ਹੁਣ ਆਪਾਂ ਪੀ ਲਈਏ ਚਾਹ, ਤੇ ਉਸ ਤੋਂ ਬਾਅਦ ਤੁਹਾਨੂੰ ਵਿਖਾਉਂਦੇ ਆ ਕਿ ਆਪਾਂ ਕੀ ਬਣਾਉਂਦੇ ਆ ਅੱਜ। ਤੇ ਆਪਾਂ ਉਹਨਾਂ ਟਾਈਮ ਥੋੜਾ ਜਿਹਾ ਗਾਵਾਂ ਦਾ ਕਰ ਆਉਂਦੇ ਆ ਕੰਮ ਕੁਮ। ਤੇ ਜਿਹੜੇ ਤੇ ਆਪਣੇ ਚੈਨਲ ਤੇ ਨਵੇਂ ਵਿਊਅਰ ਆਉਂਦੇ ਆ, ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਲਾਈਕ ਕਮੈਂਟ ਕਰਨਾ ਬਿਲਕੁਲ ਨਾ ਭੁੱਲਿਆ ਕਰੋ। ਰੂਟੀਨ ਦਾ ਸਿਲਸਿਲਾ ਤੇ ਇਦਾਂ ਹੀ ਆ ਕਿ ਕੰਮ ਫੜ ਲਿਆ, ਉਹ ਲੈ ਆਓ, ਇਦਾਂ ਹੀ ਟਾਈਮ ਜਿਹੜਾ ਆਪਣਾ ਬਹੁਤ ਜ਼ਿਆਦਾ ਲੰਘ ਜਾਂਦਾ। ਤੇ ਹੁਣ ਮੈਂ ਸਵੇਰੇ ਫੇਰ ਵੇਖੋ ਵਰਕ ਕਰਨ ਵਾਲੇ ਸੂਟ ਜਾਣਾ ਪੈਣਾ ਫੜਨ, ਕੁਛ ਵਰਕ ਕਰਨੇ ਵੀ ਦੇਣੇ ਆ। ਉਹ ਆ ਕਿ ਮੈਂ ਹੁੰਦਾ ਕਿ ਜਦੋਂ ਵਰਕ ਕਰਵਾਉਣੇ ਹੁੰਦੇ ਆ, ਪਹਿਲਾਂ ਉਹਨਾਂ ਨੂੰ ਸ਼ੈਂਪੂ 'ਚ ਲੂਣ ਪਾ ਕੇ ਉਹਨਾਂ ਨੂੰ ਭੇ ਕੇ ਵਾਸ਼ ਕਰਕੇ ਫਿਰ ਉਹਨਾਂ ਨੂੰ ਸੁਕਾ ਕੇ ਫਿਰ ਰੂਲਾ ਕਰਵਾ ਕੇ ਫਿਰ ਵਰਕ ਕਰਨੇ ਦੇਣੇ ਹੁੰਦੇ ਆ। ਇਹ ਕਰਕੇ ਹੁੰਦਾ ਕਿ ਚਲੋ ਜੋ ਵੀ ਕੱਪੜਾ ਥੋੜਾ ਬਹੁਤਾ ਸ਼ਰਿੰਕ ਸ਼ਰੁੰਕ ਹੋਣਾ ਹੋਵੇ ਤੇ ਹੋ ਜਾਂਦਾ ਹੈ। ਤੇ ਜਦੋਂ ਮੁੜ ਕੇ ਫਿਰ ਇਹ ਕਿ ਵਰਕ ਤੇ ਆਪਾਂ ਸਿੱਧਾ ਕਰਵਾ ਲਈਏ ਨਾ, ਤੇ ਫਿਰ ਜਦੋਂ ਸ਼ਰਿੰਕ ਹੁੰਦਾ ਹੁੰਦਾ ਨਾ ਕੱਪੜਾ, ਤੇ ਫਿਰ ਉਹ ਅਗਲੇ ਨੂੰ ਪ੍ਰੋਬਲਮ ਆਉਂਦੀ, ਕਿਉਂਕਿ ਇੰਨਾ ਪੈਸਾ ਵੀ ਲਾਇਆ ਹੁੰਦਾ ਵਾ ਸੂਟ ਤੇ। ਲਓ ਜੀ, ਆਪਾਂ ਬਣਾ ਲਿਆ ਪਨੀਰ। ਇਹਦੇ ਤੇ ਆਪਾਂ ਹੁਣ ਥੋੜਾ ਟਾਈਮ ਲਈ ਭਾਰ ਰੱਖ ਦਿੰਦੇ ਆ ਤੇ ਇਹ ਬਣ ਜਾਊਗਾ ਵਧੀਆ ਤਰੀਕੇ ਨਾਲ ਥੋੜਾ ਜਿਹਾ। ਤੇ ਇੱਧਰ ਆਪਾਂ ਪਿਆਜ਼ ਆ ਇਹਦਾ ਮਟੀਰੀਅਲ ਛਿੱਲ ਕੇ ਟਮਾਟਰ ਟਮੂਟਰ ਸਾਰਾ ਕੁਝ ਰੱਖ ਲਿਆ। ਤੇ ਆਣ ਕੇ ਹੁਣ ਜਿਹੜਾ ਆਪਾਂ ਨਾ ਤੜਕਾ ਲਾਵਾਂਗੇ, ਕਿਉਂਕਿ ਹੁਣ ਆਪਾਂ ਅੱਜ ਤੋਰੀਆਂ।
ਆਪਾਂ ਆਏ ਮੋਟਰ ਤੇ ਤੋਰੀਆਂ ਵੇਖਣ ਦੀ, ਮੈਂ ਕਿਹਾ ਗਲੀਆਂ ਗੁਲੀਆਂ ਤਾਂ ਨਹੀਂ, ਪਰ ਨਹੀਂ, ਸਹੀ ਆ ਵੱਲਾਂ, ਮੀਂਹ ਮੂੰਹ ਪਿਆ ਸੀ। ਕੁਛ ਵੱਲਾਂ ਡਿੱਗ ਡੁੱਗ ਪਈਆਂ ਹਨੇਰੀ ਨਾਲ। ਆਹ ਕੁਛ ਨਾ ਥੋੜੀਆਂ ਥੋੜੀਆਂ ਵੇਖੋ ਪਈਆਂ ਹਨੇਰੀ ਨਾਲ ਆਏ। ਇੱਕ ਇਹਨਾਂ ਦਾ ਵਜਨ ਵੀ ਹੁਣ ਜ਼ਿਆਦਾ ਨਾ, ਵੱਲਾਂ ਦਾ ਭਾਰ ਵੀ ਪੈਂਦਾ ਵਾ ਜ਼ਿਆਦਾ ਜ਼ਿਆਦਾ, ਉਸ ਕਰਕੇ ਵੀ ਥਾਂ ਥਾਂ ਥੋੜੀਆਂ ਹੋ ਗਈਆਂ, ਤਾਰਾਂ ਵੀ ਪਾਈਆਂ ਸੀ। ਤੇ ਫਿਰ ਹਾਂਜੀ, ਆਪਾਂ ਬਣਾਉਣ ਲੱਗੇ ਆ ਕੜਾਈ ਪਨੀਰ। ਉਹਦੇ ਵਾਸਤੇ ਆਪਾਂ ਸਭ ਤੋਂ ਪਹਿਲਾਂ ਪਾਵਾਂਗੇ ਜੀਰਾ, ਠੀਕ ਹੈ। ਉਸ ਤੋਂ ਬਾਅਦ ਆਪਾਂ ਪਾਵਾਂਗੇ ਪਿਆਜ਼। ਤੇ ਪਿਆਜ਼ ਨੂੰ ਬਰਾਊਨ ਹੋਣ ਤੱਕ, ਜਿਹੜਾ ਪਿਆਜ਼ ਜਿੰਨਾ ਟਾਈਮ ਬਰਾਊਨ ਹੋਊਗਾ ਓਨਾ ਟਾਈਮ ਤੱਕ ਆਪਾਂ ਅਦਰਕ ਜਿਹੜਾ ਥੋੜਾ ਕੱਟ ਕਰਾਂਗੇ ਉਹ ਪਾਵਾਂਗੇ। ਲਓ ਜੀ, ਆਪਾਂ ਪਾਤਾ ਅਦਰਕ। ਹੁਣ ਇਹਨੂੰ ਆਪਾਂ ਹਿਲਾਈਏ। ਇਹਨੂੰ ਆਪਾਂ ਹਿਲਾਵਾਂਗੇ ਹੁਣ। ਨਾਲ ਹੀ ਆਪਾਂ ਸਾਬਤ ਪਾ ਦਾਂਗੇ ਪੰਜ ਤੋਂ ਛੇ ਮਿਰਚਾਂ ਹਰੀਆਂ ਤੇ ਟਮਾਟਰ ਆਪਾਂ ਜਿਹੜੇ ਆ ਉਹ ਥੋੜਾ ਜਿਹਾ ਟਾਈਮ ਰੁਕ ਕੇ ਪਾਵਾਂਗੇ, ਠੀਕ ਆ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਟਮਾਟਰ ਵੀ ਐਡ ਕਰ ਦੇਣੇ ਕੱਟ ਕੇ। ਚਲੋ ਆਪਣਾ ਹੋ ਜਾਂਦਾ ਤੜਕਾ ਤੇ ਫਿਰ ਇਹਨੂੰ ਭੁੰਨ ਕੇ ਚੰਗੀ ਤਰ੍ਹਾਂ ਫਿਰ ਇਹਨੂੰ ਆਪਾਂ ਕਰ ਲੈਣਾ ਗ੍ਰੈਂਡ। ਲਓ ਜੀ, ਆਪਾਂ ਮਸਾਲਾ ਜਿਹੜਾ ਬਿਲਕੁਲ ਗ੍ਰੈਂਡ ਕਰ ਲਿਆ ਵਾ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਸਾਲੇ। ਇਹਦੇ ਵਿੱਚ ਕਰ ਦਾਂਗੇ ਗਰਮ ਮਸਾਲਾ ਐਡ, ਥੋੜਾ ਜਿਹਾ ਆਪਾਂ ਪਾਵਾਂਗੇ ਚਾਟ ਮਸਾਲਾ, ਥੋੜੀ ਜਿਹੀ ਲਾਲ ਮਿਰਚ, ਨਮਕ ਆਪਾਂ ਪਹਿਲਾਂ ਹੀ ਐਡ ਕਰ ਚੁੱਕੇ ਤੇ ਇਹਦੇ ਨਾਲ।
ਹਾਂਜੀ, ਹੁਣ ਆਪਾਂ ਇਹਨੂੰ ਤੇ ਢੱਕਣ ਦੇ ਦਾਂਗੇ। ਫਿਰ ਥੋੜਾ ਜਿਹਾ ਨਾ ਇਹ ਜਦੋਂ ਘਿਓ ਜਿਹਾ ਛੱਡਣਾ ਤੜਕਾ ਸ਼ੁਰੂ ਕਰੂਗਾ, ਉਦੋਂ ਫਿਰ ਆਪਾਂ ਵਿੱਚ ਥੋੜਾ ਜਿਹਾ ਪਾਣੀ ਪਾਵਾਂਗੇ। ਥੋੜਾ ਜਿਹਾ ਆਪਾਂ ਪਾਣੀ ਵਿੱਚ ਐਡ ਕਰ ਦਿੰਦੇ ਹਾਂ। ਇਹਨੂੰ ਪਾਣੀ ਐਡ ਕਰਕੇ ਫਿਰ ਆਪਾਂ ਥੋੜਾ ਥੋੜਾ ਇਹਨੂੰ ਭੁੰਨਾਂਗੇ। ਪੰਜ ਕੁ ਮਿੰਟ ਆਪਾਂ ਇਹਨੂੰ ਇੱਦਾਂ ਭੁੰਨਾਂਗੇ, ਫਿਰ ਇਹਦੇ ਵਿੱਚ ਥੋੜਾ ਜਿਹਾ ਪਾਣੀ ਪਾ ਦਾਂਗੇ ਤੇ ਫਿਰ ਆਪਾਂ ਇਹਨੂੰ ਪਨੀਰ ਪਨੂਰ ਪਾ ਕੇ ਰੈਡੀ ਕਰ ਦਾਂਗੇ। ਪੰਜ ਕੁ ਮਿੰਟ ਹੁਣ ਆਪਾਂ ਇਹਨੂੰ ਢੱਕ ਦਈਏ, ਥੋੜਾ ਜਿਹਾ ਮਸਾਲਾ ਭੁੱਜ ਜੇ। ਲਓ ਜੀ, ਆਪਣਾ ਜਿਹੜਾ ਪਨੀਰ ਆ, ਮਸਾਲਾ ਰਿੱਝ ਕੇ ਆਪਣਾ ਰੈਡੀ ਆ। ਵਾਹ, ਬਿਲਕੁਲ ਵਧੀਆ ਹੋ ਗਿਆ। ਤੇ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਪਨੀਰ, ਠੀਕ ਆ। ਪਨੀਰ ਐਡ ਕਰਤਾ ਵਿੱਚ। ਹੁਣ ਇਹਦੇ ਵਿੱਚ ਆਪਾਂ ਅੱਧੀ ਇੱਕ ਕੌਲੀ ਅੱਧੀ ਜਿਹੜੀ ਆ ਨਾ ਇਹ ਮਲਾਈ ਲਈ, ਤਾਜ਼ੀ ਮਲਾਈ ਲਈ ਤੇ ਵਿੱਚ ਇਹ ਐਡ ਕਰ ਦਾਂਗੇ। ਇਹਨੂੰ ਚੰਗੀ ਤਰ੍ਹਾਂ ਆਪਾਂ ਹਿਲਾਵਾਂਗੇ।
ਰਾਮਕਲੀ ਮਹੱਲਾ ਤੀਜਾ। ਆਨੰਦ। ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰ ਮੈਂ ਪਾਇਆ। ਸਤਿਗੁਰ ਨਾ ਪਾਇਆ ਸਗਲ ਸੇਤੀ ਦੀਆਂ ਪਈਆਂ ਵਾਧਾਈਆਂ।
ਦੇਖ ਸਕਦੇ ਹੋ ਤੁਸੀਂ ਇਹਦਾ ਕਲਰ।
ਰਾਗ ਰਤਨ ਪਰਵਾਰ
ਤੇ ਹੁਣ ਆਪਾਂ ਇਹਨੂੰ ਪੰਜ ਤੋਂ ਸੱਤ ਪੰਜ ਸੱਤ ਮਿੰਟ ਤੱਕ ਇਹਨੂੰ ਰਿੱਝਣ ਦੇਵਾਂਗੇ। ਤੇ ਆਪਣੀ ਸਬਜ਼ੀ ਜਿਹੜੀ ਬਣ ਕੇ ਬਿਲਕੁਲ ਰੈਡੀ ਹੋ ਚੁੱਕੀ ਆ। ਤੇ ਵਧੀਆ ਲੱਗੇ ਵੀਡੀਓ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਪਲੀਜ਼ ਅੱਗੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ। ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹਰ ਨਾਲ ਰਤਨ ਪੁਰਾਣ ਤੇਰੇ ਗੁਰ ਪ੍ਰਸਾਦ ਵਿਸਾਰਨਾ।